ਜੈਤੋ ਪੁਲਿਸ ਦੀ ਨਸ਼ਿਆਂ ਦੇ ਵਿਰੁੱਧ ਵਿੱਢੀ ਗਈ ਮੁਹਿੰਮ ਨੂੰ ਉਸ ਵੇਲੇ ਕਾਮਯਾਬੀ ਮਿਲੀ ਜਦੋਂ ਸੀਆਈਏ ਸਟਾਫ ਦੇ ਵੱਲੋਂ ਚੈਕਿੰਗ ਦੌਰਾਨ ਇੱਕ ਵਿਅਕਤੀ ਦੇ ਕੋਲੋਂ 980 ਦੇ ਕਰੀਬ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਫਰੀਦਕੋਟ ਦੇ ਐਸਪੀ ਜਸਮੀਤ ਸਿੰਘ ਨੇ ਦੱਸਿਆ ਕਿ ਚੈਕਿੰਗ ਦੇ ਦੌਰਾਨ ਇੱਕ ਸ਼ਖਸ ਪੁਲਿਸ ਨੂੰ ਵੇਖ ਕੇ ਘਬਰਾ ਗਿਆ ਤੇ ਖੇਤਾਂ ਵੱਲ ਭੱਜਣ ਲੱਗਿਆ। ਤੇ ਸ਼ੱਕ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਤੋਂ 980 ਦੇ ਕਰੀਬ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ, ਜਿਸ ਤੋਂ ਬਾਅਦ ਮੁਲਜ਼ਮ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਥਾਣਾ ਜੈਤੋ ਦੇ ਵਿੱਚ ਮਾਮਲਾ ਦਰਜ ਕਰਕੇ ਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾਵੇਗੀ। ਇਸ ਤੋਂ ਇਲਾਵਾ ਐਸਪੀ ਜਸਮੀਤ ਸਿੰਘ ਨੇ ਆਮ ਲੋਕਾਂ ਨੂੰ ਵੀ ਪੁਲਿਸ ਦੇ ਨਾਲ ਸਹਿਯੋਗ ਕਰਨ ਦੀ ਅਪੀਲ ਕੀਤੀ ਹੈ।
ਨਸ਼ਿਆਂ ਦੇ ਖਿਲਾਫ ਵੀ ਮੁਹਿੰਮ ਵਿੱਢੀ ਹੋਈ ਹੈ, ਉਹਦੇ ਹੀ ਉਸੇ ਸੰਦਰਭ 'ਚ ਇਹ ਦੱਸਣਾ ਬਣਦਾ ਹੈ ਕਿ ਜਿਹੜਾ ਸਾਡਾ ਇੰਚਾਰਜ ਸੀਆਈਏ ਜੈਤੋ ਹੈਗਾ, ਇਹਨਾਂ ਦੀ ਇੱਕ ਟੀਮ ਹੈ, ਇਹ ਗਸ਼ਤ ਕਰ ਰਹੀ ਸੀ ਪਿੰਡ ਕਰੀਰ ਵਾਲੀ ਜਿਹੜਾ ਹੈਗਾ ਉਹਦੇ ਨੇੜੇ ਤੇੜੇ, ਤੇ ਉਸ ਗਸ਼ਤ ਦੌਰਾਨ ਇਹਨਾਂ ਨੂੰ ਇੱਕ ਵਿਅਕਤੀ ਹੈ ਉਹ ਉਹਨਾਂ ਨੇ ਕਾਬੂ ਕੀਤਾ ਹੈ, ਤੇ ਜਿਸ ਦੀ ਤਲਾਸ਼ੀ ਦੌਰਾਨ ਉਹਨਾਂ ਕੋਲੋਂ, ਉਸ ਵਿਅਕਤੀ ਕੋਲੋਂ ਇਹਨਾਂ ਨੂੰ 980 ਗੋਲੀਆਂ ਟਰਾਮਾਡੋਲ ਦੀਆਂ ਮਿਲੀਆਂ ਹੈਗੀਆਂ, ਜਿਹੜਾ ਕਿ ਐਨਡੀਪੀਐਸ ਐਕਟ ਦੇ ਅੰਦਰ ਫਾਲ ਕਰਦਾ। ਫਿਰ ਜਿਸ ਦੇ ਚੱਲਦੇ ਅਸੀਂ ਉਸ ਵਿਅਕਤੀ ਜਿਹੜਾ ਰਹਿਣ ਵਾਲਾ ਵੀ ਕਰੀਰ ਵਾਲੀ ਦਾ ਹੀ ਹੈ, ਉਹਦੇ ਤੇ ਅਸੀਂ ਐਨਡੀਪੀਐਸ ਐਕਟ ਦਾ ਮੁਕੱਦਮਾ ਥਾਣਾ ਜੈਤੋ ਵਿਖੇ ਦਰਜ ਕੀਤਾ ਹੈ। ਰਿਮਾਂਡ ਲਿਆਂਗੇ ਤੇ ਫਿਰ ਪਤਾ ਕਰਾਂਗੇ ਕਿੱਥੋਂ ਲੈ ਕੇ ਆਉਂਦਾ ਸੀ ਤੇ ਫਿਰ ਉਹ ਬੰਦੇ ਨੂੰ ਵੀ ਫੜਾਂਗੇ। ਤੇ ਮੈਂ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਜੇ ਵੀ ਕਿਸੇ ਕੋ ਇਹ ਨਸ਼ਾ ਵੇਚਣ ਵਾਲੇ ਪ੍ਰਤੀ ਕੋਈ ਜਾਣਕਾਰੀ ਹੈਗੀ ਹੈ ਤੇ ਸਾਨੂੰ ਸਾਡੀ ਇੱਕ ਡਰੱਗ ਹੈਲਪਲਾਈਨ ਹੈਗੀ ਹੈ 75270 29029, ਉਹਦੇ ਤੇ ਦੇਵੇ। ਐਸੀ ਨਸ਼ਾ ਜਿਹੜਾ ਇਹ ਦੇਣ ਵਾਲਾ ਜਾਣਕਾਰੀ ਨਸ਼ੇ ਬਾਬਤ ਉਹਦੀ ਜਿਹੜੀ ਸੂਚਨਾ ਗੁਪਤ ਰੱਖਦੇ ਹਾਂ ਤੇ ਉਹ ਤੇ ਐਕਟ ਕਰਦੇ ਹਾਂ। ਤੇ ਇਹ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੀ ਆਪਾਂ ਇੱਕ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਹੈ, ਸਾਰਿਆਂ ਦਾ ਸਾਂਝਾ ਬੈਟਲ ਹੈਗਾ, ਅਸੀਂ ਲੋਕਾਂ ਦੇ ਨਾਲ ਖੜੇ ਹਾਂ ਤੇ ਲੋਕੀ।